ਸਤਿ ਸ੍ਰੀ ਅਕਾਲ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਪੁਲਿਸ ਦੀ ਲੇਡੀ ਕਾਂਸਟੇਬਲ ਅਮਨਦੀਪ कौर ਜਿਹੜੀ ਕਿ ਚੁੱਟੇ ਦੇ ਨਸ਼ੇ ਦੇ ਵਿੱਚ ਮਲਬਸ ਪਾਈ ਗਈ ਹੈ। ਉਸ ਤੇ ਕੇਸ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋਣਦੇ ਆ ਵੱਡੇ ਵੱਡੇ ਇਹ ਜਿਹੜੇ ਇਨਕਸ਼ਾਫਾਤ ਹੈ ਉਹ ਸਾਹਮਣੇ ਆਉਂਦੇ ਹੀਗੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇਸ ਦੇ ਬਾਰੇ ਜਾਣਾਂਗੇ ਸੋ ਚਲ ਕੇ ਵੀਡੀਓ ਵੇਖਣੀ ਹੈ ਫਿਰ ਕਹਦੇ ਆ ਉਸ ਤੇ ਵਿਚਾਰ। ਕਾਹਰ ਜੁੜਿਆ ਅਮਨਦੀਪ ਦੇ ਨਾਲ ਜੋ ਕਾਸਟੇਬ ਜਿਹੜੇ ਚਿੱਟੇ ਦੇ ਵਿੱਚ ਫੜੀ ਗਈ ਆ ਉਹਦੇ ਤਹਿਤ ਵੱਡੀ ਖਬਰ ਜੁੜੀ ਆ ਤੇ ਵੱਡੇ ਖਲਾਸੇ ਨੇ ਉਹ ਤੁਹਾਨੂੰ ਦੱਸਦੇ ਆ ਕਿ ਕਿਹੜੇ ਕਿਹੜੇ ਆਈਪੀਐਸ ਅਧਿਕਾਰੀ ਆ ਇਹਦੇ ਵਿੱਚ ਸੰਵਾਲਾ ਕਿਹੜੇ ਮੰਤਰੀ ਸੰਵਾਲਾ ਅੱਜ ਜਿਹੜਾ ਕਿ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਕੋਰਟ ਵੱਲੋਂ 2 ਦਿਨਾਂ ਦਾ ਰਿਮਾਂਡ ਹੋਰ ਦਿੱਤਾ ਗਿਆ ਪੁਲਿਸ ਨੇ ਬੇਸ਼ੱਕ 7 ਦਿਨਾਂ ਦਾ ਰਿਮਾਂਡ ਮੰਗਿਆ ਸੀ ਪਰ ਕੋਰਟ ਵੱਲੋਂ ਜਿਹੜਾ 2 ਦਿਨ ਦਾ ਰਿਮਾਂਡ ਹੋਰ ਦਿੱਤਾ ਗਿਆ ਜਾਨੀ ਕਿ ਹੁਣ ਤੱਕ ਦਾ ਜਿਹੜਾ ਪਰ ਰਿਮਾਂਡ ਦੀ ਗੱਲ ਕਰ ਲਈਏ 5 ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਹੋ ਚੁੱਕਿਆ ਹੈਗਾ ਪਹਿਲਾਂ 1 ਦਿਨ ਦਾ ਮਿਲਿਆ ਫਿਰ 2 ਦਿਨ ਦਾ ਮਿਲਿਆ ਤੇ ਅੱਜ 2 ਦਿਨ ਦਾ ਫਿਰ ਰਿਮਾਂਡ ਹੈ ਜਿਹੜਾ ਅਮਨਦੀਪ ਕੌਰ ਕਿ ਜਿਹੜੀ ਕਾਂਸਟੇਬਲ ਹੈ ਜਿਹੜੀ ਕਾਲੇ ਥਾਰ ਦੇ ਵਿੱਚ ਚਿੱਟਾ ਲਿਆਉਂਦੀ ਸੀ ਚਿੱਟਾ ਵੇਚਦੀ ਸੀ ਚਿੱਟਾ ਸਪਲਾਈ ਕਰਦੀ ਸੀ ਉਹਨੂੰ ਕਿ ਬਠਿੰਡਾ ਪੁਲਿਸ ਵੱਲੋਂ ਜਿਹੜਾ ਅਰੈਸਟ ਕੀਤਾ ਹੋਇਆ ਹੈਗਾ ਉਹ ਤੇ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ ਉਹਦੀ ਜਾਂਚ ਦੇ ਵਿੱਚ ਟੀਮਾਂ ਜੁਟੀਆਂ ਹੋਈਆਂ ਨੇ ਉਹਦੇ ਘਰ ਦੀਆਂ ਉਹਦੀ ਕੋਠੇ ਦੀਆਂ ਸਾਰਿਆਂ ਜਾਨੀ ਕਿ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਤੇ ਉਹਦਾ ਆਜਕ ਸੋਨੂ ਅਜੇ ਤੱਕ ਫਰਾਰ ਆ ਬੇਸ਼ੱਕ ਉਸ ਟਾਈਮ ਜਦੋਂ ਅਮਨਦੀਪ ਕੌਰ ਫੜੀ ਗਈ ਸੀ ਉਹ ਟਾਈਮ ਉਹ ਮਜੂਦ ਸੀ ਉਹ ਅਦਾਲਤ ਦੇ ਵਿੱਚ ਆ ਤੇ ਜਿਹੜੀ ਮਹਿਲਾ ਇੱਕ ਹੋਰ ਆ ਜਿਹਦਾ ਉਹ ਪਤੀ ਦੱਸਿਆ ਜਾ ਰਿਹਾ ਸੀ ਉਹਦੇ ਨਾਲ ਜਿਹੜਾ ਉੱਥੇ ਉਹਨੇ ਲੜਾਈ ਵੀ ਕੀਤੀ ਆ ਪਰ ਪੁਲਿਸ ਸਾਰਾ ਕੋਈ ਤਮਾਸ਼ਾ ਬੇਕਦੀ ਰਹੀ ਤੇ ਪੁਲਿਸ ਉਹਨੂੰ ਫੜ ਨਹੀਂ ਸਕੇ ਤੇ ਬਾਅਦ ਜਦੋਂ ਪੁਲਸ ਨੂੰ ਇਹ ਪਤਾ ਲੱਗਿਆ ਕਿ ਇਹ ਨਾਮਜਦ ਸੀ ਇਹਦਾ ਸਾਡੀ ਪੁਲਸ ਦੇ ਕਾਰੇ ਆ ਫਿਰ ਕਹਿੰਦੇ ਕਿ ਤੁਹਾਨੂੰ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਕਿ ਇਹ ਕਹਿਣਾ ਪੈਂਦਾ ਤੇ ਬੋਲਣਾ ਪੈਂਦਾਗਾ ਹੁਣ ਪੁਲਸ ਦੇ ਵਿੱਚ ਜਿਹੜਾ ਇੱਕ ਮਾਨਸਾ ਬੋਹਾ ਉਹ ਕਰੀਬ ਕਾਫੀ ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਕਿ ਅਨੇਕਾਂ ਭੇਡਾਂ ਬੈਠੀਆਂ ਨੇ ਜਿਹੜੀਆਂ ਇਹ ਕਾਲੇ ਧੰਦੇ ਕਰਦੀਆਂ ਬੇਚਦਿਆਂ ਪੀਂਦੇ ਆ ਸਰਾਬਾਂ ਨਾਲ ਡੱਕੇ ਰਹਿੰਦੇ ਆ ਗੋਲੀਆਂ ਨਾਲ ਡੱਕੇ ਰਹਿੰਦੇ ਆ ਇਹਨਾਂ ਦੀ ਜੇਕਰ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ ਕਿ ਜੇਕਰ ਥਾਣੇ ਦੇ ਤਹਿਤ ਇਹਨਾਂ ਦੀ ਤਲਾਸ਼ੀ ਕੀਤੀ ਜਾਵੇ ਕਿ ਕਿਹੜੇ ਕਿਹੜੇ ਇਹਨੇ ਥਾਣਿਆਂ ਦੇ ਵਿੱਚ ਨੇ ਇਹ ਕਿੱਥੇ ਕਿੱਥੇ ਬੈਠੇ ਆ ਕਿੱਥੇ ਕਿੱਥੇ ਇਹਨਾਂ ਦੀ ਡਿਊਟੀਆਂ ਤਾਂ ਸਭ ਕੁਝ ਸਾਹਮਣੇ ਆ ਸਕਦਾ ਹੈਗਾ ਜੇ ਸਰਕਾਰ ਚਾਵੇ ਜਾਂ ਪੁਲਿਸ ਦਾ ਐਸਐਸਪੀ ਇਹ ਉਹਨਾਂ ਕੋਲੇ ਪਾਵਰ ਲੱਗਦਾ ਕਿ ਹੁਣੇ ਨਹੀਂ ਕਿ ਸ਼ਾਇਦ ਇਸ ਕਰਕੇ ਉਹ ਇਹ ਜਾਂਚ ਨਹੀਂ ਕਰ ਪਾਰੇ ਜਾਂ ਫਿਰ ਕਿ ਕਾਲੀਆਂ ਭੇਡੀਆਂ ਇੰਨੇ ਜਿਆਦੀਆਂ ਨੇ ਕਿ ਪੁਲਸਾ ਦੇ ਵਿੱਚ ਕੁਝ ਰਹੀ ਨਹੀਂ ਜਾਣਾ ਮਨ ਲੱਗਦਾ ਜੇਕਰ ਇਹ ਸਪਾਈ ਕਰਨ ਲੱਗ ਪਏ ਦੂਸਰੀ ਗੱਲ ਇੱਕ ਹੋਰ ਆ ਸਰਕਾਰ ਜੇ ਇਮਾਨਦਾਰ ਸਰਕਾਰ ਕਹਿੰਦੀ ਆ ਕਿ ਅਸੀਂ ਨਸ਼ੇ ਦੇ ਵਿਰੁੱਧਾਂ ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਸ ਦੇ ਵਿੱਚ ਜਿਹੜੀਆਂ ਨਸ਼ੇ ਵੇਚਦੀਆਂ ਫੜੀਆਂ ਗਈਆਂ ਹੁਣ ਤੱਕ ਜਾਂ ਜਿਹੜੀਆਂ ਨਸ਼ੇ ਪੀ ਰਹੇ ਨੇ ਜਿਹੜੇ ਬੰਦੇ ਜਾਂ ਔਰਤਾ ਮਰਦਾ ਪੁਲਸ ਦੇ ਵਿੱਚ ਨੇ ਜਿਹੜੇ ਉਹਨਾਂ ਨੂੰ ਡਿਸਮਿਸ ਕਰਕੇ ਜਿਹੜਾ ਉਹਨਾਂ ਨੂੰ ਘਰਿਆ ਕਰੋ ਤੋੜਿਆ ਜਾਵੇ ਤੇ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ ਤੇ ਨਵੇਂ ਮੁੰਡਿਆਂ ਨੂੰ ਭਰਤੀ ਕੀਤਾ ਜਾਵੇ ਉਹਨਾਂ ਦੇ ਇਹੋ ਜਿਹੇ ਜਿਹੜੇ ਕਿ ਸਕੰਦੇਕ ਅਸੀਂ ਜਾਣ ਕੇ ਮੁੜ ਕੇ ਉਹ ਬਹਾਲ ਹੀ ਨਾ ਹੋ ਸਕਣ ਤੇ ਨਵੇਂ ਮੁੰਡਿਆਂ ਨੂੰ ਭਰਤੀ ਕਰਕੇ ਕਿ ਨਵੇਂ ਜਿਹੜਾ ਇੱਕ ਪੁਲਿਸ ਦੀ ਦੇਖ ਹੈ ਜਿਹੜੀ ਕਿ ਸੁਧਰ ਸਕੇ ਤਾਂ ਕਿ ਜਿਹੜਾ ਕਿ ਕਲੰਕਾ ਜੋ ਪੁਲਿਸ ਤੇ ਲੱਗ ਰਿਹਾਗਾ ਵੈਸੇ ਤਾਂ ਇਹ ਅੱਜ ਦਾ ਨਹੀਂ ਕਾਫੀ ਦਹਾਕਿਆਂ ਦਾ ਕਲੰਕਾ ਜਿਹੜੇ ਕਿ ਕਈ ਧਹਾਕੇ ਹੋ ਗਏ ਨੇ ਇੱਕ ਅੰਕ ਨੂੰ 90 ਤੋਂ ਬਾਅਦ ਆ ਪੁਲਸ ਦਾ ਜਿਹੜਾ ਅੱਛਾ ਸੁਧਰੇ ਨਹੀਂ ਜੇ ਆਪਾਂ 1990 ਦੀ ਗੱਲ ਕਰ ਲਈਏ ਬਿਆਨ ਤੇ ਦੀ ਸਰਕਾਰ ਵੈਲ ਦੀ ਗੱਲ ਕਰ ਲਈਏ ਉਸ ਟਾਈਮ ਤੋਂ ਲੈ ਕੇ ਜਿਹੜਾ ਅੱਛਾ ਪੁਲਸ ਦਾ ਇੰਨਾ ਵਿਗੜ ਚੁੱਕਿਆ ਇੰਨੀ ਹਾਵੀ ਹੋ ਚੁੱਕੀ ਪੁਲਸਾ ਇੰਨਾ ਇਹਦੇ ਮੂੰਹ ਨੂੰ ਇਹਨਾਂ ਦੇ ਖੂਨ ਲੱਗ ਚੁੱਕਿਆ ਉਸ ਤੋਂ ਟਾਈਮ ਤੱਕ ਇਹ ਸੁਧਰੇ ਨਹੀਂ ਤੇ ਅੱਜ ਜਿਹੜਾ ਸਭ ਕੁਸ ਆਮਨ ਦੀਪਕੌਰ ਜਿਹੜੀ ਕਾਸਟੇਬਲ ਆ ਉਹਦੇ ਬੜੇ ਬੜੇ ਖੁਲਾਸੇ ਹੋ ਰਹੇ ਨੇ ਕਿਹੜੇ ਆਈਪੀ ਅਧਿਕਾਰੀ ਨੇ ਜਿਹੜਾ ਜਿਹੜੇ ਦੋ ਆਈਪੀ ਅਧਿਕਾਰੀ ਦੱਸੇ ਜਾ ਰਹੇ ਨੇ ਪਰਪਲ ਸਾਜੇ ਨਾ ਉਹਨਾਂ ਦਾ ਨਾਸਰ ਨਹੀਂ ਕਰ ਰਹੀ ਕਿਹੜੇ ਮੰਤਰੀਆਂ ਦੇ ਵਿੱਚ ਜਿਹੜੇ ਮੰਤਰੀ ਵੀ ਦੱਸੇ ਜਾ ਰਹੇ ਨੇ ਕਿ ਮੰਤਰੀਆਂ ਦਾ ਵੀ ਹੱਤਾ ਉਹ ਮੌਜੂਦਾ ਮੰਤਰੀ ਆ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਮੰਤਰੀ ਆ ਪਰ ਜੇ ਕਿਸੇ ਹੋਰ ਪਾਰਟੀ ਦੇ ਮੰਤਰੀ ਹੁੰਦੇ ਹੁਣ ਤਾਂ ਇਹ ਝਟ ਇਹਨਾਂ ਨੇ ਚੱਕ ਲੈਣਾ ਸੀ ਤੇ ਲੱਗਦਾ ਕਿ ਆਪਣਿਆਂ ਨੇ ਆਪ ਕੰਡੇ ਵਿਜੇ ਆ ਤੇ ਚੁਕਨੇ ਸ਼ਾਇਦ ਇਹ ਨਹੀਂ ਪਤਾ ਕਿ ਕਿਹਨੂੰ ਕਿਹਨੂੰ ਪਹਿਜਣਾ ਆ ਆਈਪੀਐਸ ਅਧਿਕਾਰੀ ਕਿਹੜੇ ਨੇ ਉਹ ਕੌਣ ਨੇ ਕਿੱਥੇ ਕਿੱਥੇ ਉਹਨਾਂ ਦੀ ਡਿਊਟੀ ਹੈ ਕਿੱਥੇ ਤਾਇਨਾਤ ਆ ਇਹ ਪੁਲਿਸਾ ਜੀ ਦੱਸ ਨਹੀਂ ਰਹੀ ਤੇ ਨਾ ਹੀ ਪੁਲਿਸ ਇਹ ਦੱਸ ਰਹੀ ਆ ਕਿ ਉਹਨਾਂ ਦੀ ਕੋਠੀ ਦੇ ਵਿੱਚੋਂ ਕੀ ਬਰਾਮਦ ਹੋਇਆ ਇਹ ਵੀ ਸੂਤਰਾਂ ਤੋਂ ਪਤਾ ਲੱਗਿਆ ਕਿ ਕੁਝ ਬਰਾਮਦ ਵੀ ਹੋਇਆਗਾ ਇਹ ਵੀ ਵੱਡੇ ਖੁਲਾਸੇ ਨੇ ਤੇ ਇੱਥੋਂ ਤੱਕ ਇਹ ਵੀ ਦੱਸਿਆ ਜਾ ਰਿਹਾ ਕਿ ਅਮਰਦੀਪ ਕੌਰ ਨੇ ਦੋ ਥਾਰਾਂ ਗੱਡੀਆਂ ਨੇ ਆਡੀ ਗੱਡੀ ਆ ਵਰਨਾ ਗੱਡੀ ਆ ਬੁਲਟ ਮੋਟਰਸਾਈਕਲ ਆ ਇੱਕ ਬੁਲਟ ਮੋਟਰਸਾਈਕਲ ਕਹਿੰਦੇ ਇਹਨੇ ਆਪਣੇ ਜੀਜੇ ਨੂੰ ਗਿਫਟ ਦੇ ਵਿੱਚ ਦਿੱਤਾ ਤੇ ਇੱਕ ਥਾਰ ਆ ਜਿਹੜੀ ਉਹ ਵੀ ਆਪਣੇ ਕਿਸ ਰਿਸ਼ਤੇਦਾਰ ਨੂੰ ਵੇਚੀ ਐ ਇਹਨੇ ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜੀ ਇੱਕ ਕਾਸਟਲ ਮੈਲਾ ਆਪਣੇ ਜੀਜੇ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਗਿਫਟ ਦਿੰਦੀ ਆ ਮੋਟਰਸਾਈਕਲ ਬੁਲਟ ਆ ਦੋਟਾ 8 8 ਲੱਖ ਦਾ ਮੋਟਰ ਬੁਲਟ ਮੋਟਰਸਾਈਕਲ ਆ ਹੁਣ ਇਹ ਤਾਂ ਆਪ ਅੰਦਾਜ਼ਾ ਲਾ ਲਓ ਕਿ ਕਮਾਈਏ ਜਿਹੜੀ ਹਰਾਮ ਦੀ ਆ ਇਹ ਕਮਾਈਏ ਜਿਹੜੀ ਦੋ ਨੰਬਰ ਦੀ ਆ ਤੇ ਜਿਹੜੀਆਂ ਕਿ ਰਾਡੋ ਵਰਗੀਆਂ ਘੜੀਆਂ ਨੇ ਮਹਿੰਗੀਆਂ ਮਹਿੰਗੀਆਂ ਉਹ ਤੁਹਾਨੂੰ ਸਾਰਾ ਪਤਾਗਾ ਤੇ ਹੋਰ ਦੇਖੋ ਇੱਥੇ ਹੈਰਾਨੀ ਦੀ ਗੱਲ ਆ ਜੋ ਇੰਸਟਾਗ੍ਰਾਮ ਤੇ ਬੀਬੀ ਆਪਣੀਆਂ ਵੀਡੀਓ ਬਣਾਉਂਦੀ ਸੀ ਅਪਲੋਡ ਕਰਦੀ ਸੀ ਉਹਦੇ ਉੱਤੇ ਗੀਤ ਆ ਕਹੇ ਜੇ ਲਾਉਂਦੀ ਸੀ ਆਪਣੇ ਵੀਡੀਓ ਉੱਤੇ ਮਿੱਤਰਾ ਤੈਨੂੰ ਕਹਿਦ ਬੋਲ ਜੂ ਕਿਸ ਪਿਆ ਚਿੱਟੇ ਦਾ ਇਹ ਗੀਤ ਚੱਲ ਰਿਹਾਗਾ ਤੇ ਇੱਕ ਹੋਰ ਗੀਤਾ ਸ਼ਾਇਦ ਉਹ ਚੀਮੇ ਕਲਾਕੂ ਚ ਕਲਾਕਾਰ ਆ ਕਿ ਕਾਲੇ ਕੰਮਾਂ ਵਿੱਚ ਪੁਲਿਸ ਵੀ ਨਾਲ ਰਲਈ ਆ ਇਹ ਗੀਤ বাজ ਰਹੇ ਨੇ ਅੱਜ ਵੀ ਉਹਦੇ ਇੰਸਟਾਗ੍ਰam ਤੇ ਪਏ ਹੋਏ ਨੇ ਐਤੋਂ ਸਿੱਧਾ ਇਸ਼ਾਰਾ ਹੁੰਦਾ ਇਹ ਪੁਲਿਸ ਨਾਲ ਰਲਈ ਹੋਈ ਆ ਕਹਿਣ ਦਾ ਭਾਵ ਕਿ ਉਹ ਗੀਤ ਦੇ ਅਰਥ ਨੇ ਜਿਹੜੇ ਕਿ ਕਿ ਸਾਨੂੰ ਕੌਣ ਰੋਕ ਲੂ ਕਾਲੇ ਕੰਮਾਂ ਵਿੱਚ ਸਾਡੇ ਨਾਲ ਪੁਲਸ ਵੀ ਰਲੀ ਹੋਈ ਆ ਹੁਣ ਪੁਲਸੋ ਕਿਹੜੀ ਆ ਇਹ ਬੀਬਾ ਦੱਸ ਰਹੀ ਆ ਤੇ ਬਹੁਤ ਹੀ ਕੁਝ ਸੁਪਾ ਰਹੀ ਆ ਰਿਮਾਂਡ ਤੇ ਰਿਮਾਂਡ ਮਿਲ ਰਿਆ ਪਰ ਕਹਿੰਦੇ ਬੀਬਾ ਅਜੇ ਕੁਝ ਦੱਸ ਨਹੀਂ ਰਹੀ ਇਹ ਵੀ ਸੂਤਰਾਂ ਤੋਂ ਪਤਾ ਲੱਗਿਆ ਕਿ ਚੰਡੀਗੜ੍ਹ ਤੋਂ ਵੀ ਜਿਹੜੀਆਂ ਟੀਮਾਂ ਆਈਆਂ ਨੇ ਉਹਨਾਂ ਨੇ ਵੀ ਸਾਰਾ ਜਿਹੜਾ ਘੋਖਿਆ ਸਾਰਾ ਕੁਝ ਪਸਪੜਤਾਲ ਕੀਤੀ ਆ ਪਾਰ ਕਹਿੰਦੇ ਅਜੇ ਜਿੰਨਾ ਕੁਝ ਦੱਸਣਾ ਸੀ ਬੀਬਾ ਕਾਂਟੇਵਲ ਅਮਨਦੀਪ ਕੌਰ ਉਹ ਦੱਸ ਨਹੀਂ ਰਹੀ ਅਜੇ ਵੀ ਇਹਨੂੰ ਫਤੂਰ ਚੜਿਆ ਹੋਇਆਗਾ ਅਜੇ ਵੀ ਇਹਨੂੰ ਨਸਾਗਾ ਅਜੇ ਵੀ ਉਹਨਾਂ ਅਧਿਕਾਰੀਆਂ ਨਸਾਗਾ ਉਹਨਾਂ ਮੰਤਰੀਆਂ ਨਸਾਗਾ ਇਹਨੂੰ ਪਤਾਗਾ ਕਿ 17 18 ਗ੍ਰਾਮ ਕਿੰਨਾ ਕੁ ਹੁੰਦਾਗਾ ਕਿ ਮੇਰੀ ਇਹਦੇ ਵਿੱਚ ਬੇਲ ਹੋ ਜਾਣੀ ਆ ਥੋੜੇ ਟਾਈਮ ਦੇ ਵਿੱਚ ਅੰਦਰ ਲਾ ਕੇ ਆ ਜੂ ਮੈਂ ਮੈਂ ਫੇਰ ਆਪਦਾ ਬਹਾਲ ਹੋ ਜਾਊਂਗੀ ਕਿਉਂਕਿ ਕਾਇਦੇ ਹੁੰਦੇ ਆ ਬੰਦੇ ਨੂੰ ਜਦੋਂ ਬੰਦੇ ਦੀ ਸਪੋਰਟ ਹੁੰਦੀ ਹੈ ਬੰਦਾ ਉਦੋਂ ਬੰਦੇ ਉੱਤੇ ਜਿਹੜਾ ਹੰਕਾਰ ਆ ਜਾਂਦਾ ਉਦੋਂ ਬੰਦੇ ਨੂੰ ਇਹ ਹੁੰਦਾ ਕਿ ਮੇਰਾ ਇਹ ਕੌਣ ਕੀ ਬਗੈੜ ਲੈਣਗੇ ਇਹ ਮੇਰੀ ਪੁਲਿਸ ਆ ਉਹ ਸਾਰੀ ਪੁਲਸ ਨੂੰ ਜਾਣਦੀ ਸੀ ਬੜੇ-ਬੜੇ ਅਫਸਰ ਤੱਕ ਡਰਦੇ ਸੀ ਚਲੋ ਅੱਜ ਹੱਥ ਪਾਇਆ ਜੇ ਨੱਥ ਪਾਈਆ ਤਾਂ ਮੈਂ ਕਹਿੰਦਾ ਕਿ ਸਰਕਾਰ ਨੂੰ ਵੀ ਕਹਿਣਾ ਤੇ ਪੁਲਸ ਨੂੰ ਵੀ ਕਹਿਣਾ ਕਿ ਭਾਈ ਜੋ ਵੀ ਆ ਚਾਹੇ ਬੀਬਾ ਏ ਬੀਬਾ ਆ ਕੀ ਚਾਹੇ ਕੋਈ ਹੋਰ ਪੁਲਸ ਅਧਿਕਾਰੀ ਆ ਜੇ ਨਾਤ ਪੌਣੇ ਦਾ ਫਿਰ ਸਮਾਰ ਕੇ ਪਾਇਆ ਕਰੋ ਤੇ ਨਹੀਂ ਫਿਰ ਡਰਾਮੇ ਕਰਨ ਦਾ ਕੋਈ ਇੱਥੇ ਤੁਕ ਨਹੀਂ ਬਣਦੀ ਕਿਉਂਕਿ ਸਮਾਜ ਪਹਿਲਾਂ ਵਾਲਾ ਸਮਾਜ ਨਹੀਂ ਰਿਹਾ ਅੱਜ ਉਂਗਲਾਂ ਤੁਹਾਡੇ ਉੱਤੇ ਪੁਲਿਸ ਤੇ ਸਭ ਤੋਂ ਜ਼ਿਆਦਾ ਉੱਠ ਰਹੀਆਂ ਨੇ ਜੇਕਰ ਤੁਸੀਂ ਆਪਣੇ ਕਹਿੰਦੇ ਹੁੰਦੇ ਨਾ ਕਿ ਜੇਕਰ ਸੁਪਾਇਆ ਕਰਨਾ ਹੋਵੇ ਤਾਂ ਪਹਿਲਾਂ ਆਪਣੇ ਘਰ ਤੋਂ ਸੁਪਾਇਆ ਕਰਨਾ ਚਾਹੀਦਾ ਤੇ ਫਿਰ ਅੱਗੇ ਵਧਣਾ ਚਾਹੀਦਾ ਹੁਣ ਜੇਕਰ ਪੁਲਿਸ ਦੇ ਵਿੱਚੋਂ ਮੈਨੂੰ ਲੱਗਦਾ ਜੇਕਰ ਸਰਕਾਰ ਸੱਚੀ ਮਿੱੱਚੀ ਇਹ ਕੋਨ ਨਸ਼ੇ ਦਾ ਖਾਤਮਾ ਕਰਨਾ ਚਾਹੁੰਦੀ ਆ ਤੇ ਪੁਲਿਸ ਤੋਂ ਸ਼ੁਰੂ ਕਰ ਦੇਵੇ ਥਾਣੇਵਰ ਥਾਣੇਦਾਰ ਕਿਹੜੇ ਕਿਹੜੇ ਥਾਣੇਦਾਰ ਦੇ ਤਹਿਤ ਕਿੰਨੇ ਅੰਡਰ ਉਹਦੇ ਪੁਲਿਸ ਮੁਲਾਜ਼ਮਾ ਕਿੰਨੀਆਂ ਕਾਂਸਟੇਬਲਾਂ ਨੇ ਕਿੰਨੇ ਮਰਦ ਨੇ ਔਰਤਾਂ ਨੇ ਸਾਰਿਆਂ ਦੀ ਜਾਂਚ ਕੀਤੀ ਜਾਵੇ ਉਸ ਤੋਂ ਬਾਅਦ ਜਾਂਚ ਕਮੇਟੀ ਬਣਾਈ ਜਾਵੇ ਤੇ ਉਹ ਜਾਂਚ ਕਮੇਟੀ ਦੇ ਵਿੱਚ ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਕਾਂਸਟੇਬਲਾਂ ਨੇ ਜਿਹੜਾ ਚਿੱਟਾ ਵੇਚਦਿਆਂ ਨੇ ਪਿੰਦਿਆਂ ਨੇ ਜਾਂ ਹੋਰ ਕਾਲੇ ਕਾਰਜਾਂ ਨਾਂ ਮੇ ਕਰਦਿਆਂ ਨੇ ਕਵੇਂ ਲੋਕਾਂ ਨੂੰ ਫਸਾਉਂਦਿਆਂ ਨੇ ਕਵੇਂ ਉਹਨਾਂ ਦੇ ਨਾਲ ਠੱਗੀਆਂ ਮਾਰਦਿਆਂ ਨੇ ਬੜੇ ਵੱਡੇ ਖਲਾਸੇ ਨੇ ਚਲੋ ਅੱਜ ਦੱਸਿਆ ਜਾ ਰਿਹਾ ਕਿ ਇਹਦੀ ਕਰੋਨਾ ਦੀ ਪ੍ਰਾਪਰਟੀ ਆ ਕਿਉਂਕਿ ਕਰੋਨਾ ਦੀ ਪ੍ਰਾਪਰਟੀ ਤਾਂ ਹੋਣੀ ਆ ਕਰੀ 5 ਸਾਲ ਬਾਅਦ ਫੜੀ ਗਈ ਆ 5 ਸਾਲਾਂ ਬਾਅਦ ਦੱਸਿਆ ਜਾ ਰਿਹਾ ਕਿ ਕਿਲੋ-ਕਿਲੋ ਚਿੱਟਾ ਲਿਆਉਂਦੀ ਸੀ ਤੇ ਹੁਣ ਕਿਲੋਆਂ ਦੇ ਹਿਸਾਬ ਦੇ ਨਾਲ ਚਿੱਟਾ ਜਿਹੜਾ ਵੇਚਦੇ ਜਾਂ ਖਾਂਦੇ ਉਹਦੇ ਨਾਲ ਹਿਸਾਬ ਲਾ ਲਓ ਕਿ 1 ਕਿਲੋ ਹੀਰੋਆਂ ਚਿੱਟਾ ਜਿਹੜਾ ਕਈ ਕਈ ਲੱਖਾਂ ਦਾ ਬਣਦਾ ਹੈਗਾ ਇੱਕ ਦਿਨ ਦੇ ਵਿੱਚ ਦੇ ਹੁਣ 4-5 ਲੱਖ ਜਾਂ 2 ਲੱਖ ਆਪਾਂ ਘੱਟੋ-ਘੱਟ ਕਹਿ ਲਈਏ ਕਿ 2 ਲੱਖ ਜੇਕਰ ਇੱਕ ਦਿਨ ਦੇ ਵਿੱਚ ਇਹ ਮਹਿਲਾ ਕਮਾਉਂਦੀ ਆ ਤਾਂ ਮਹੀਨੇ ਦਾ ਕਿੰਨਾ ਹੋ ਗਿਆ ਤਾਂ ਮਹੀਨੇ ਦਾ 60 ਲੱਖ ਬਣਦਾ ਹੈਗਾ ਤੇ ਇਸ ਕਰਕੇ ਜਿਹੜਾ ਤੇ ਐਡੀ ਤਨਖਾਹ ਤਾਂ ਮੇਨੂੰ ਹਸਾਬ ਨਾਲ ਨਾ ਤਾਂ ਕਿਸੇ ਬਾਹਰਲੇ ਕੰਟਰੀ ਵਾਲੇ ਦੇ ਕੋਲੇ ਹੋਣੀ ਆ ਤੇ ਨਾ ਹੀ ਕਿਸੇ ਕਿਸੇ ਜੱਜ ਦੀ ਜਾਂ ਕਿਸੇ ਹੋਰ ਵੱਡੇ ਅਫਸਰ ਦੀ ਹੋਣੀ ਆ ਤੇ ਭਾਈ ਫਿਰ ਇਹ ਰਾਡੋ ਦिए ਬੰਨੇ ਰੋ ਰੋਲੈਕਸ ਦੀਆਂ ਘੜੀਆਂ ਬੰਨੇ ਚਾਹੇ ਮਹਿੰਗੇ ਸੂਟ ਪਾਵੇ ਬੂਟ ਪਾਵੇ ਸਿਉਣਾ ਪਾਵੇ ਜੋ ਮਰਜ਼ੀ ਪਾਈ ਜਾਵੇ ਚਾਹੇ ਜਿਹਾਰ ਖੜੇ ਕਰ ਲੈ ਸਾਰਾ ਕੁਝ ਲੈ ਸਕਦੀ ਆ ਕਿਉਂਕਿ 2 ਨੰਬਰ ਦੀ ਹਰਾਮ ਦੀ ਕਮਾਈ ਦਾ ਇਹੀ ਤਾਂ ਹੈਗਾਗਾ ਹੁਣ ਅਗਲਾ ਹਰੇਕ ਇਹ ਗੱਲ ਆਧਾਰਨ ਕਰਦਾ ਇੱਕ ਨੰਬਰ ਦੇ ਵਿੱਚੋਂ ਤਾਂ ਕਹਿੰਦਾ ਵੀ ਘਰ ਦਾ ਗੁਜ਼ਾਰਾ ਮਸਾ ਚੱਲਦਾ ਚੁੱਲ੍ਹੇ ਦਾ ਗੁਜ਼ਾਰਾ ਮਸਾ ਚੱਲਦਾ ਬੰਦੇ ਤੋਂ ਤਾਂ ਜੇਕਰ ਬੰਦਾ ਨੌਕਰੀ ਤੇ ਵੀ ਆ ਉਹਦਾ ਗੁਜ਼ਾਰਾ ਫੇਰ ਵੀ ਬੜੀ ਮੁਸ਼ਕਲ ਨਾਲ ਚੱਲਦਾ ਅੱਜ ਦੇ ਟਾਈਮ ਦੇ ਵਿੱਚ ਜੇ 50 60 ਹਜ਼ਾਰ ਤਨਖਾਹ ਹੋਵੇ ਕਿਉਂਕਿ ਬੱਚਿਆਂ ਦੇ ਜੇਕਰ ਤੁਹਾਡੇ ਦੋ ਬੱਚੇ ਨੇ ਬੱਚਿਆਂ ਦੀਆਂ ਫੀਸਾਂ ਦੇਖ ਲਓ ਸਕੂਲਾਂ ਦੇ ਵਿੱਚ ਕਿੰਨੇ ਕਿੰਨੇ ਮਹਿੰਗੇ ਫੀਸਾਂ ਨੇ ਫੇਰ ਕਿੰਨੀਆਂ ਮਹਿੰਗੀਆਂ ਸਬਜ਼ੀਆਂ ਨੇ ਜੈਨਿਕ ਸਾਰਾ ਤੁਸੀਂ ਇਸ ਲਾ ਲੋ ਕਿ ਗੁਜਾਰਾ ਮਸਾ ਹੁੰਦਾ ਬੰਦੇ ਦਾ ਤੇ ਜਿਹਦੇ ਕੋਲੇ ਹੁਣ 5 6 6 ਗੱਡੀਆਂ ਨੇ ਇੱਕ ਕਾਸਟੇਬਲ ਦੇ ਕੋਲੇ ਤੇ ਲੱਖਾਂ ਦਾ ਸਿਆਉਣਾਗਾ 15 15 18 18 ਹਜ਼ਾਰ ਦਾ ਸੂਟ ਇੱਕ ਸੂਟ ਆ ਤੇ ਫਿਰ ਅਲੱਗ ਡੀਆਂ ਮਹਿੰਗੀਆਂ ਲੱਖ ਡੇਡ 2 2 ਲੱਖ ਦੀਆਂ ਘੜੀਆਂ ਨੇ ਤੇ ਉਹ ਫਿਰ ਕਮਾਈ ਆ ਜਿਹੜੀ ਉਹ ਹਰਾਮ ਦੀ ਕਮਾਈ ਆ ਉਹ ਦੋ ਨੰਬਰ ਦੀ ਕਮਾਈ ਚੋਂ ਬੰਦਾ ਹੈ ਜਾਂ ਕੋਸਾ ਇੱਕ ਨੰਬਰ ਦੀ ਕਮਾਈ ਚੋਂ ਬੰਦਾ ਸੱਤ ਪੀੜੀਆਂ ਨਹੀਂ ਬਣਾ ਸਕਦਾ ਇਹਦਾ ਕੋਸਾ ਇਸ ਕਰਕੇ ਜਿਹੜੇ ਇਹ ਵੱਡੇ ਖੁਲਾਸੇ ਹੋ ਰਹੇ ਨੇ ਇਹਦੇ ਵਿੱਚ ਆਈਪੀਐਸ ਅਧਿਕਾਰੀ ਕੌਣ ਆ ਜੇ ਕੋਈ ਹੋਰ ਹੁੰਦਾ ਹੁਣ ਨੂੰ ਜਿਹੜਾ ਸਾਰਿਆਂ ਨੇ ਕਾਨਫਰੈਂਸ ਕਰ ਲਈ ਕਰ ਲਈ ਹੋਣੀ ਸੀ ਜਿਸ ਤਰ੍ਹਾਂ ਅੰਬਰਦਪਾਲ ਦਾ ਭਾਈ ਕਹਿੰਦੇ ਕਿ ਨਸੇ ਵਿੱਚ ਪਕੜਿਆ 4 ਗ੍ਰਾਮ ਆਇਸ ਕਹਿੰਦੇ ਉਹਦੇ ਤੋਂ ਪ੍ਰਾਪਤ ਹੋਈ ਆ ਜਾਨੀ ਕਿ ਐਸਐਸਪੀ ਡੀਜੀਪੀ ਤੱਕ ਕਾਨਫਰੈਂਸਾਂ ਕੀਤੀਆਂ ਗਈਆਂ ਤੇ ਜਿਹਦੇ ਕੋਲ ਕਰੋੜਾਂ ਦਾ ਮਾਲ ਆ ਦੀਰੇ ਕੋਲੇ ਕਰੋੜਾਂ ਦਾ ਮਾਲ ਆ ਤੇ ਜਿਹੜੇ ਕਿ ਮੰਤਰੀ ਸਾਵਲ ਨੇ ਜਿਹਦੇ ਵਿੱਚ ਆਈਪੀਐਸ ਅਧਿਕਾਰੀ ਸਾਵਲ ਨੇ ਉਹ ਤੇ ਕੋਈ ਕਾਨਫਰੰਸ ਨਹੀਂ ਉਹ ਤੇ ਪੁਲਸਾ ਜਿਹੜੀ ਪਾਸਾ ਵਟ ਰਹੀ ਆ ਬੋਦਲ ਨੂੰ ਤਿਆਰ ਨਹੀਂ ਹਾਲੇ ਤੱਕ ਤੇ ਵਿਰੋਧੀ ਜਿਹੜੀ ਧਿਰਾਂ ਨੇ ਉਹਨਾਂ ਨੇ ਵੀ ਬੜੇ ਬੜੇ ਸਵਾਲ ਚੁੱਕੇ ਨੇ ਪਰ ਵਿਰੋਧੀ ਧਿਰਾਂ ਇੱਕ ਰੌਲੇ ਪਾ ਸਕਦੀਆਂ ਨੇ ਮੈਨੂੰ ਲੱਗਦਾ ਕਿ ਉਹ ਵੀ ਆਮ ਲੋਕਾਂ ਦਾ ਹਿੱਸੇ ਆ ਤੇ ਪਰ ਜੇ ਉਹਨਾਂ ਦਾ ਰਾਜ ਹੁੰਦਾ ਉਹਨਾਂ ਵੇਲੇ ਵੀ ਇਹੀ ਕੁਝ ਹੁੰਦਾ ਰਿਹਾ ਅੱਜ ਉਹ ਰੌਲਾ ਪਾਉਂਦੇ ਆ ਤੇ ਮੈਂ ਦੁੱਤਾ ਜਿਹੜੇ ਅੱਜ ਆ ਪ੍ਰਤਾਪ ਬਾਜਵਾ ਪਤਾ ਨਹੀਂ ਇਸ ਤਰ੍ਹਾਂ ਕੋਈ ਨਾਵਾ ਕਾਂਗਰਸ ਦੇ ਇੱਕ ਮੈਂ ਲੀਡਰ ਸੁਣਿਆ ਉਹ ਅੱਜ ਬੜਾ ਰੌਲਾ ਪਾ ਰਿਹਾ ਕਿ ਦੇਖੋ ਜੀ ਐਂ ਕੁਝ ਹੋ ਗਿਆ ਮੈਂ ਪੁੱਛਣਾ ਕਿ ਤੁਹਾਡੀ ਕੈਪਟਨ ਦੀ ਸਰਕਾਰ ਰਹੀ ਹੈ 5 ਸਾਲ ਇਸ ਤੋਂ ਪਹਿਲਾਂ ਅਮਨਦੀਪ ਕੌਰ ਜਿਹੜੇ ਪਿਛਲੇ ਕੁਝ ਦਿਨਾਂ ਤੋਂ ਚਰਚਾਵਾਂ ਦੇ ਵਿੱਚ ਹੈਗੀ ਹੈ ਨਿੱਤ ਨਵੇਂ ਖੁਲਾਸੇ ਹੋ ਰਹੇ ਹੈਗੇ ਆ ਵੱਡੀਆਂ-ਵੱਡੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਹੈਗੀਆਂ ਐਸੇ-ਐਸੇ ਇਨਕਸ਼ਾਫਾਤ ਹੋ ਰਹੇ ਹੈ ਜਿਨ੍ਹਾਂ ਨੂੰ ਸੁਣ ਕੇ ਤੁਹਾਨੂੰ ਆਪਣੇ ਕੰਨਾਂ ਦੇ ਉੱਤੇ ਯਕੀਨ ਵੀ ਨਹੀਂ ਆਏਗਾ ਕਿ ਪੰਜਾਬ ਪੁਲਿਸ ਦੇ ਵਿੱਚ ਅਗਰ ਸਹੀ ਤਰ੍ਹਾਂ ਸੀਬੀਆਈ ਵਾਲੇ ਐਕਸ਼ਨ ਲੈਣ ਆ ਜਿਹੜੇ ਮੁਜਰਮ ਹੈ ਜਿਹੜੀਆਂ ਕਾਲੀਆਂ ਪੇਡਾਂ ਜਿਨ੍ਹਾਂ ਨੂੰ ਬਣਾ ਦੀ ਛਾਣ-ਡੀਣ ਕੀਤੀ ਜਾਵੇ ਤੇ ਬਹੁਤ ਜ਼ਿਆਦਾ ਮਾਮਲੇ ਜਿਹੜੇ ਆ ਉਹ ਕਾਫੀ ਹੱਦ ਤੱਕ ਸਹੀ ਹੋ ਜਾਂਦੇ ਕਿਉਂਕਿ ਇਹ ਜਦੋਂ ਤੱਕ ਪੁਸ਼ਤ ਪਨਾਹੀ ਇਹੋ ਜੀਆਂ ਕਾਲੀਆਂ ਪੇਡਾਂ ਨੂੰ ਮਿਲਦੀ ਰਹਿੰਦੀ ਹੈ ਤੇ ਉਹ ਆ ਜਿਹੜਾ ਉਹਨਾਂ ਦੇ ਦੰਦੇ ਆ ਉਹ ਰੂਚ ਤੇ ਹੁੰਦੇ ਆ ਪਰ ਜਦੋਂ ਹੀ ਉਹਨਾਂ ਐਕਸ਼ਨ ਲਿਆ ਜਾਂਦਾ ਹੈ ਤੇ ਆਪਣੇ ਆਪ ਜਿਹੜੇ ਵਾ ਇਹੋ ਜੇ ਲੋਕ ਸੁਧਰ ਜਾਂਦੇ ਹੈਗੇ ਆ ਔਰ ਹੁਣ ਪੰਜਾਬ ਪੁਲਿਸ ਦੇ ਵਿੱਚ ਉਹ ਐਕਸ਼ਨ ਲੈਣ ਦੀ ਜ਼ਰੂਰਤ ਹੈਗੀ ਹੈ क्योंकि हालात दिन ब दिन खराब होंगे जाए हैं बाकी भी रो की राय रखते कमेंट्स में लाजमी दसो कि अपना ठीक सारा ख्याल मिलेंगे अगली वीडियो के नाल अल्लाह हाफिज़